ਪ੍ਰਧਾਨ ਦਾ ਦੇਖੋ ਜੀ ਵੀ ਮਸਲਾ ਹੋਰ ਹੋਵੇ, ਪੈਸੇ ਪੂਸੇ ਖਾ ਕੇ ਆਇਆ ਹੋਣਾ ਉੱਥੋਂ।
ਉਹ ਤੁਹਾਡੇ ਪ੍ਰਧਾਨ ਨੂੰ ਜਦੋਂ ਪਤਾ ਲੱਗੂਗਾ ਤੁਹਾਨੂੰ ਰੋਕਣਗੇ?
ਉਹ ਅੱਜ 8 ਬੰਦੇ ਚੜੇ ਨੇ ਜੀ ਉੱਥੋਂ ਬੱਸ 'ਚ, ਤਿੰਨ ਪੰਜਾਂ ਪਿੰਡਾਂ 'ਚ ਬੱਸ ਗਈ ਹੈ, 8 ਬੰਦੇ ਗਏ ਨੇ ਕੁੱਲ, ਤੇ ਅਸੀਂ ਸਾਰੇ ਇੱਧਰ ਟੁੱਟ ਕੇ ਇੱਧਰ ਆਏ ਆ। ਤੇ ਬੋਲਿਆ ਜੀ ਵੀ ਹੋਰ ਬਹਿ ਜਾਓ 20 ਦਿਨਾਂ, ਇਹ ਬੈਠੇ ਨਹੀਂ, ਉੱਡਿਆ ਜੀ ਵੋਟਾਂ ਦੇ ਮਾਰੇ ਉੱਡਿਆ ਵੀ ਅਸੀਂ ਮੁੱਖ ਮੰਤਰੀ ਬਣ ਜਾਂਗੇ, ਐ ਬਣ ਜਾਂਗੇ, ਉੱਡਿਆ ਜੀ। ਇਹ ਆ ਲੀਡਰ ਮਰਨ ਮਰਤੇ ਬੈਠਾ, ਉਦੋਂ ਉੱਤੇ ਤਾਂ ਹੈ ਨਹੀਂ ਗੱਲ ਕੋਈ, ਆਪਾਂ ਮਗਰ ਵੀ ਨਹੀਂ ਜਾ ਸਕਦੇ।
ਕਿਧਰੇ ਨੇ ਬਿਆਨਾਂ ਤੇ ਬਿਆਨ ਠੋਕ ਰਹੇ ਹੋ, ਫੰਡ ਇਕੱਠੀ ਕਰੇ ਜਾ ਰਹੇ ਹੋ ਲੋਕਾਂ ਤੋਂ, ਆਉਂਦੇ ਕਾਹਦੇ ਨਹੀਂ ਗੇ?
ਆਉਂਦੇ ਹੈ ਨਹੀਂ ਜੀ।
ਆਉਣਾ ਚਾਹੀਦਾ। ਰਾਜੇਵਾਲ ਹੋ ਗਿਆ, ਡਕੌਂਦਾ ਉਹ ਕੀ ਉਗਰਾਹਾਂ ਹੋ ਗਿਆ, ਉਗਰਾਹਾਂ ਨੂੰ ਅਸੀਂ ਸੰਦੇਸ਼ਾ ਦੇਣਾ ਕਾਮਰੇਡੀ ਛੱਡ ਕੇ। ਉਦੋਂ ਮੈਂ ਨੂੰ ਇਹੀ ਕਹਾਂਗੇ ਵੀ ਅੱਗੇ ਤੁਹਾਡਾ ਜਿਹੜਾ ਸੀਸਾ ਭੰਨ ਕੇ ਤੁਹਾਡੀ ਚੋਰੀ ਫੜ ਹੋਈ ਸੀ, ਹੁਣ ਤੁਹਾਡੀਆਂ ਚੋਰੀਆਂ ਡੱਲੇਵਾਲ ਸਾਹਿਬ ਨੇ ਬਈ ਕਿਹੜਾ ਵਿਕਿਆ ਸੀ, ਕਿਹੜਾ ਕੀ ਹੋਇਆ ਸੀ। ਅਸੀਂ ਮਿਹਨਤਾਂ ਕਰਦੇ, ਅਸੀਂ ਉਦੋਂ ਤੋਂ ਇਹਨਾਂ ਨੂੰ ਆਉਣ ਤੋਂ 30 ਦਿਨ ਬਾਅਦ ਆਏ ਆ ਉੱਥੋਂ।
ਜਿਹੜੇ ਨੇ ਸਮਝਦਾਰ ਹੋ ਚੁੱਕੇ ਨੇ, ਆਪ ਮੁਹਾਰੇ ਚੱਲ ਕੇ ਆ ਰਹੇ ਨੇ ਉਹਨਾਂ ਜਥੇਬੰਦੀਆਂ ਦੇ ਜਿਹੜੇ ਨੇ ਵਿਅਕਤੀ ਨੇ। ਗੱਲ ਅਸੀਂ ਕਰ ਰਹੇ ਹਾਂ ਜੋਗਿੰਦਰ ਸਿੰਘ ਉਗਰਾਹਾਂ ਦੀ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਚੋਂ ਅੱਜ ਖਨੌਰੀ ਬਾਰਡਰ ਜਗਜੀਤ ਸਿੰਘ ਡੱਲੇਵਾਲ ਦਾ ਉਹ ਦਰਦ ਦੇਖ ਕੇ ਇੱਥੇ ਅੱਜ ਪਹੁੰਚੇ ਨੇ ਜੋਗਿੰਦਰ ਸਿੰਘ ਉਗਰਾਹਾਂ ਦੀ ਜਥੇਬੰਦੀ ਚੋਂ। ਗੱਲਬਾਤ ਕਰਦੇ ਹਾਂ। ਬਾਈ ਜੀ, ਕਿਹੜੀ ਜਥੇਬੰਦੀ ਆ, ਕੀ ਨਾਮ ਆ, ਕਿੰਨੇ ਬੰਦੇ ਆਏ ਹੋ?
ਉਗਰਾਹਾਂ ਗਰੁੱਪ ਚੋਂ ਆਏ ਜੀ ਅਸੀਂ, ਮਾਨਸਾ ਜ਼ਿਲ੍ਹਾ ਤੇ ਦਿਆਲਪੁਰਾ ਪਿੰਡ ਆ ਬਰੇਟਿਆਂ ਕੋਲੇ ਜੀ।
ਬਾਈ ਜੀ, ਉਗਰਾਹਾਂ ਜਥੇਬੰਦੀ ਦੇ ਹੈਗੇ ਹੋ ਤੁਸੀਂ, ਉਗਰਾਹਾਂ ਜਥੇਬੰਦੀ ਦਾ ਆਪਣੀ ਵੱਖਰੀ ਡਫਲੀ ਵਜਾ ਰਹੇ ਹੋ, ਫਿਰ ਤੁਸੀਂ ਅੱਜ ਇੱਥੇ ਆਏ ਹੋ?
ਨਾ ਜੀ, ਅਸੀਂ ਡੱਲੇਵਾਲ ਦੇ ਮਾਰੇ ਆਏ ਜੀ। ਇਹ ਬੰਦਾ ਮਰਨ ਮਰਤੇ ਬੈਠੇ, ਦੇਖੋ ਇਹਦਾ ਵੀ ਆਪਣੇ ਖਾਤਰ ਮਰਨ ਤੇ ਬੈਠੇ ਜੀ, ਤੇ ਆਪਾਂ ਦੂਜੇ ਪਾਸੇ ਤੁਰੀਏ ਗਲਤ ਹੈ ਜੀ। ਇਹ ਲੀਡਰ ਬੰਦਾ ਜੀ।
ਇਹ ਗੱਲ ਤੁਸੀਂ ਸੋਚ ਰਹੇ ਹੋ, ਤੁਸੀਂ ਜਥੇਬੰਦੀ ਹੋ, ਪਰ ਤੁਹਾਡੇ ਪ੍ਰਧਾਨ ਕਿਉਂ ਨਹੀਂ ਸੋਚ ਰਹੇ?
ਪ੍ਰਧਾਨ ਦਾ ਦੇਖੋ ਜੀ ਵੀ ਮਸਲਾ ਹੋਰ ਹੋਵੇ, ਪੈਸੇ ਪੂਸੇ ਖਾ ਕੇ ਆਇਆ ਹੋਣਾ ਉੱਥੋਂ। ਫਿਰ ਆਪਾਂ
ਤੁਸੀਂ ਜਥੇਬੰਦੀ ਉਹਨਾਂ ਦੇ ਹੋ, ਤੁਸੀਂ ਕਲੀਅਰ ਕਰ ਦਿਓ ਤੁਹਾਨੂੰ ਕੀ ਲੱਗਦਾ ਤੁਹਾਡੇ ਪ੍ਰਧਾਨ ਬਾਰੇ, ਸਾਫ਼ ਕਰ ਦਿਓ।
ਨਾ ਜੀ, ਅਸੀਂ ਤਾਂ ਇਹ ਜਥੇਬੰਦੀ ਬਣਾਵਾਂਗੇ। ਪਹਿਲੀ ਗੱਲ ਆਏ 40 ਬੰਦੇ ਆਏ ਪਿੰਡ ਦਿਆਲਪੁਰਾ ਤੋਂ, 2 ਟਰਾਲੀਆਂ ਆਈਆਂ ਨੇ।
ਅੱਛਾ ਜੀ।
ਹਾਂਜੀ।
ਤੇ ਉਹ ਤੁਹਾਡੇ ਪ੍ਰਧਾਨ ਨੂੰ ਜਦੋਂ ਪਤਾ ਲੱਗੂਗਾ ਤੁਹਾਨੂੰ ਰੋਕਣਗੇ?
ਉਹ ਅੱਜ 8 ਬੰਦੇ ਚੜੇ ਨੇ ਜੀ ਉੱਥੋਂ ਬੱਸ 'ਚ, ਤਿੰਨ ਪੰਜਾਂ ਪਿੰਡਾਂ 'ਚ ਬੱਸ ਗਈ ਹੈ, 8 ਬੰਦੇ ਗਏ ਨੇ ਕੁੱਲ, ਤੇ ਅਸੀਂ ਸਾਰੇ ਇੱਧਰ ਟੁੱਟ ਕੇ ਇੱਧਰ ਆਏ ਆ।
ਕੀ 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 ਮਹਿਸੂਸ ਹੋਇਆ ਤੁਹਾਨੂੰ, ਕੀ ਅਹਿਸਾਸ ਹੋਇਆ, ਕਿਉਂ ਆਖਰ ਤੁਸੀਂ ਆਪਣੇ ਪ੍ਰਧਾਨ ਨੂੰ ਛੱਡ ਕੇ ਇੱਧਰ ਜਗਜੀਤ ਸਿੰਘ ਡੱਲੇਵਾਲ ਦਾ ਦੁੱਖ ਹੋਇਆ ਤੁਹਾਨੂੰ ਕਿ ਮਰਨ ਵਰਤੇ ਬੈਠੇ ਹੋ?
ਦੁੱਖ ਹੋਇਆ ਜੀ। ਹਾਂਜੀ, ਜਾਂ ਬੰਦਾ ਲੀਡਰੇ ਬਹਿ ਗਿਆ ਮੂਹਰੇ, ਉਦੋਂ ਬਾਅਦ ਤਾਂ ਲੋਕ ਲੀਡਰ ਮਰਵਾਇਆ ਕਰਦੇ ਨੇ ਮਗਰਲੇ ਬੱਚਿਆਂ ਨੂੰ, ਇਹ ਲੀਡਰ ਆਪ ਮਰਨ ਨੂੰ ਬੈਠੇ ਜੀ, ਅਸੀਂ ਤਾਂ ਆਏ ਆ ਜੀ।
ਇਹੀ ਫਰਕ ਆ, ਜਿਵੇਂ ਪਹਿਲਾਂ ਅੰਦੋਲਨ ਦੇ ਜਦੋਂ ਹੁੰਦਾ ਸੀ, ਦਿੱਲੀ ਵੀ ਚੱਲਿਆ, ਜਦੋਂ ਹੰਝੂ ਗੈਸ ਦੇ ਗੋਲੇ ਚੱਲਦੇ ਸੀ ਤਾਂ ਕਿਸਾਨ ਮੂਹਰੇ ਹੁੰਦੇ ਸੀ, ਪਰ ਇਸ ਵਾਰ ਜਦੋਂ 21 ਫਰਵਰੀ ਨੂੰ ਵੀ ਸੀਗਾ, ਜਗਜੀਤ ਸਿੰਘ ਡੱਲੇਵਾਲ, ਜੋਗਿੰਦਰ ਸਿੰਘ, ਮਾਫ ਕਰਨ, ਜਿਹੜੇ ਸਰਵਣ ਸਿੰਘ ਪੰਧੇਰ ਸੀ, ਹੋਰ ਉਹ ਸਾਰੇ ਅੱਗੇ ਗਏ ਸੀ। ਇਹ ਫਰਕ ਆ, ਇਸ ਕਰਕੇ ਤੁਸੀਂ ਨਾਲ ਆਏ ਹੋ?
ਨਾਲ ਆਏ ਆ ਜੀ। ਹਾਂ,
ਅੱਗੇ ਵੀ ਹੁਣ ਨਾਲ ਰਹੋਗੇ?
ਉੱਥੇ ਬੋਲਿਆ ਜੀ ਵੀ ਹੋਰ ਬਹਿ ਜਾਓ 20 ਦਿਨਾਂ, ਇਹ ਬੈਠੇ ਨਹੀਂ, ਉੱਡਿਆ ਜੀ ਵੋਟਾਂ ਦੇ ਮਾਰੇ ਉੱਡਿਆ ਵੀ ਅਸੀਂ ਮੁੱਖ ਮੰਤਰੀ ਬਣ ਜਾਂਗੇ, ਐ ਬਣ ਜਾਂਗੇ, ਉੱਡਿਆ ਜੀ ਇਹ।
ਤੇ ਹੋਰ ਜਿਹੜੇ ਨੇ ਲੋਕ ਹਲੇ ਵੀ ਉਗਰਾਹਾਂ ਦੇ ਨਾਲ ਲੱਗੇ ਨੇ, ਕਈ ਰੁਲਦੂ ਸਿੰਘ ਮਾਨਸਾ ਦੀ ਜਥੇਬੰਦੀ ਵਾਲੇ ਨੇ, ਉਹਨਾਂ ਨੂੰ ਕੀ ਸੰਦੇਸ਼ ਦਵੋਗੇ, ਕੀ ਕਹੋਗੇ ਉਹਨਾਂ ਨੂੰ?
ਨਾ ਅਸੀਂ ਤਾਂ ਕਹਿੰਦੇ ਆ ਵੀ ਇਹਦੇ ਨਾਲ ਜੁੜੋ ਜੀ, ਵੀ ਬੰਦਾ ਜਿਹੜਾ ਲੀਡਰ ਮਰਨ ਮਰਤੇ ਬੈਠਾ, ਉਦੋਂ ਉੱਤੇ ਤਾਂ ਹੈ ਨਹੀਂ ਗੱਲ ਕੋਈ, ਆਪਾਂ ਮਗਰ ਵੀ ਨਹੀਂ ਜਾ ਸਕਦੇ, ਇਹ ਜਾਣਾ ਪੈਂਦਾ ਜੀ। ਅਸੀਂ ਬਿਨਾਂ ਕੋਈ ਉਹ ਤੋਂ ਤੋੜ ਕੇ ਜੂਨੀਅਰ ਸਾਰੀ ਫੇਰ ਆਏ ਆ ਜੀ।
ਅੱਛਾ ਜੀ।
ਹਾਂ ਜੀ।
ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਬਲਵੰਤ ਸਿੰਘ ਜੀ।
ਕਿਹੜੀ ਜਥੇਬੰਦੀ ਹੈ?
ਨੌਜਵਾਨ ਸੰਘਰਸ਼ ਕਮੇਟੀ ਪੰਜਾਬ।
ਅੱਛਾ ਜੀ। ਜਿਵੇਂ ਹੁਣ ਆਪ ਮੁਹਾਰੇ ਲੋਕ ਉਗਰਾਹਾਂ ਜਥੇਬੰਦੀ ਦੀ ਗੱਲ ਕਰੀਏ, ਬੇਸ਼ੱਕ ਸਾਜ਼ਿਸ਼ਾਂ ਹੋ ਰਹੀਆਂ ਨੇ, ਅਲੱਗ-ਅਲੱਗ ਆਪਣੇ ਬਣਾ ਰਹੇ ਨੇ, ਕਹਿੰਦੇ ਅਸੀਂ ਅਲੱਗ ਆਪਣਾ ਇਕੱਠ ਕਰਨਾ, ਇਹ ਅਲੱਗ ਨੇ, ਸਾਨੂੰ ਕਿਹੜਾ ਪੁੱਛ ਕੇ ਬੈਠਣ, ਡੱਲੇਵਾਲ ਫੋਨ ਨਹੀਂ ਚੱਕਦੇ, ਇਹੋ ਜਿਹੀਆਂ ਗੱਲਾਂ ਜਿਹੜੀਆਂ ਨੇ ਸ਼ੋਭਾ ਨਹੀਂ ਦਿੰਦੀਆਂ ਅਜਿਹੇ ਟਾਈਮ ਦੇ ਵਿੱਚ। ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗੇ ਬਈ ਡੱਲੇਵਾਲ ਸਾਹਿਬ ਜੋ ਮਨ ਬੈਠੇ ਨੇ, ਤੁਸੀਂ ਆਪਦੀ ਈਗੋ ਛੱਡ ਕੇ ਇੱਥੇ ਪਹੁੰਚੋ। ਵੀ ਤੁਹਾਡੇ ਲਈ ਇਹੀ ਆ ਕਿ ਕਿਸੇ ਦਾ ਤਾਂ ਵਿਆਹ ਧਰਿਆ ਨਹੀਂ ਹੋਇਆ, ਜੇ ਕੰਮ ਇੱਕ ਆਪਣਾ, ਤੁਸੀਂ ਬਿਆਨਬਾਜ਼ੀ ਠੋਕੀ ਤੁਰੇ ਨੇ, ਬਿਆਨਾਂ ਤੇ ਬਿਆਨ ਠੋਕ ਰਹੇ ਹੋ, ਫੰਡ ਇਕੱਠੀ ਕਰੇ ਜਾ ਰਹੇ ਹੋ ਲੋਕਾਂ ਤੋਂ, ਆਉਂਦੇ ਕਾਹਦੇ ਨਹੀਂ ਗੇ?
ਆਉਂਦੇ ਹੈ ਨਹੀਂ ਆ ਜੀ।
ਆਉਣਾ ਚਾਹੀਦਾ। ਰਾਜੇਵਾਲ ਹੋ ਗਿਆ, ਡਕੌਂਦਾ ਉਹ ਕੀ ਉਗਰਾਹਾਂ ਹੋ ਗਿਆ, ਉਗਰਾਹਾਂ ਨੂੰ ਅਸੀਂ ਸੰਦੇਸ਼ਾ ਦੇਣਾ ਕਾਮਰੇਡੀ ਛੱਡ ਕੇ ਆ ਜਾਓ। ਚੰਗੇ ਰਹੋ।
ਰੁਲਦੂ ਮਾਨਸਾ ਨੂੰ ਕੀ ਕਹੋਗੇ, ਖੁੰਡਾ ਬੜਾ ਖੜਕਾਉਂਦੇ ਨੇ?
ਹਾਂਜੀ, ਰੁਲਦੂ ਮਾਨਸਾ ਨੂੰ ਇਹੀ ਕਹਾਂਗੇ ਵੀ ਅੱਗੇ ਤੁਹਾਡਾ ਜਿਹੜਾ ਸੀਸਾ ਭੰਨ ਕੇ ਤੁਹਾਡੀ ਚੋਰੀ ਫੜ ਹੋਈ ਸੀ, ਹੁਣ ਤੁਹਾਡੀਆਂ ਚੋਰੀਆਂ ਡੱਲੇਵਾਲ ਸਾਹਿਬ ਨੇ ਸਾਰੀਆਂ ਹੀ ਕਲੀਅਰ ਕਰਤੀਆਂ ਬਈ ਕਿਹੜਾ ਵਿਕਿਆ ਸੀ, ਕਿਹੜਾ ਕੀ ਹੋਇਆ ਸੀ। ਅਸੀਂ ਮਿਹਨਤਾਂ ਕਰਦੇ, ਅਸੀਂ ਉਦੋਂ ਤੋਂ ਇਹਨਾਂ ਨੂੰ ਆਉਣ ਤੋਂ 30 ਦਿਨ ਬਾਅਦ ਆਏ ਆ ਉੱਥੋਂ, ਉੱਥੋਂ ਵੀ ਮਹੀਨਾ ਬਾਅਦ ਆਏ ਆ।
ਅੱਛਾ ਜੀ।
ਅਸੀਂ ਬੈਠੇ ਰਹੇ ਆ, ਅਸੀਂ ਆਗੂ ਨਹੀਂ ਸੀਗੇ, ਆਗੂ ਇਹ ਸੀਗੇ। ਅਸੀਂ ਤਾਂ ਇੱਕ ਜ਼ਿਲ੍ਹਾ ਪ੍ਰਧਾਨ ਆ, ਮੈਂ ਜ਼ਿਲ੍ਹਾ ਪ੍ਰਧਾਨ ਨੌਜਵਾਨ ਸੰਘਰਸ਼ ਕਮੇਟੀ ਦਾ। ਸਾਡੀ ਕਮੇਟੀ ਬੈਠੀ ਸੀਗੀ, ਇਹਨਾਂ ਦੀਆਂ ਮਿੰਨਤਾਂ ਕਰ ਲਈਆਂ। ਇਹਨਾਂ ਨੂੰ ਤੇ ਇਹ ਸੀਗਾ ਵੀ ਰਾਜਿਆਂ ਦੇ ਇਸੇ ਮੈਂ ਜਾਂਦਾ ਹੀ ਮੁੱਖ ਮੰਤਰੀ ਬਣ ਜੂ। ਚੜੂਨੀ ਨੂੰ ਵੀ ਇਹ ਸੀ ਮੈਂ ਮੁੱਖ ਬਣਿਆ, ਮੈਂ ਹਰਿਆਣਾ ਦਾ ਮੁੱਖ ਮੰਤਰੀ ਬਣ ਜੂ। ਇਹਨੂੰ ਜਿਵੇਂ ਕਹਿੰਦੇ ਉਗਰਾਹਾਂ ਨੂੰ ਇਹ ਸੀਗਾ ਵੀ ਮੈਂ ਡਿਪਟੀ ਸੀਐਮ ਹੋ ਜਾਊਂਗਾ। ਉਹਨੂੰ ਰੁਲਦੂ ਮਾਨਸਾ ਨੂੰ ਇਹ ਸੀਗਾ ਵੀ ਮੈਂ ਜਿਹੜਾ ਉਹ ਆਪਣੇ ਮਨਪ੍ਰੀਤ ਵਾਲਾ ਉਹਦਾ ਹੁੰਦਾ ਸੀਗਾ ਪੈਸੇ ਸਾਂਭਣ ਵਾਲਾ, ਉਹ ਬਣ ਜੂ।
ਉਹਦੇ ਮਗਰ ਹੈ ਨਹੀਂ ਜੀ ਕੋਈ, ਖੁੰਡਾ ਜੀ ਉਹਦੇ।
ਠੀਕ ਹੈ ਜੀ। ਇਹ ਉਹ ਖੁੰਡਾ ਖੜਕਾ ਕੇ ਉਹਦੇ ਭੱਠੇ ਚਲਾ ਰਿਹਾ। ਕਿਸਾਨਾਂ ਬਾਰੇ ਉਹ ਕੀ ਸੋਚ ਰਿਹਾ ਉਹ ਦੱਸੇ, ਕੀ ਕਰਦਾ ਦੱਸਿਆ ਜਾਵੇ। ਇੱਕ ਬਿਆਨ ਹੀ ਦੇ ਰਿਹਾ ਵੀ ਕੰਮ ਇੱਕੋ ਆ ਜੀ, ਉਹਨਾਂ ਦੀਆਂ ਮੰਗਾਂ ਇੱਕ ਨੇ, ਸਭ ਕੁਝ ਇੱਕ ਆ। ਜੇ ਆਪਣਾ ਸਭ ਕੁਝ ਇੱਕ ਆ, ਫਿਰ ਆਏ ਕਾਹਤੇ ਨਹੀਂ ਗਏ? ਆਪਦੇ ਜਿਹੜੇ ਜਥੇਬੰਦੀਆਂ ਬੰਦੇ ਜੁੜੇ ਨੇ, ਉਹਨਾਂ ਨੂੰ ਕਿਉਂ ਨਹੀਂ ਭੇਜਿਆ ਜਾ ਰਿਹਾ? ਤੁਸੀਂ ਨਹੀਂ ਆਉਣਾ, ਆਪਣੇ ਬੰਦੇ ਭੇਜੋ।
ਜਿਹੜੇ ਲੋਕ ਉਹਨਾਂ ਦੇ ਮਗਰ ਲੱਗੇ ਹੋਏ ਨੇ, ਜਿਵੇਂ ਆ ਬਾਈ ਜੀ ਹੁਣ ਆਏ ਨੇ, ਉਗਰਾਹਾਂ ਜਥੇਬੰਦੀ ਦੇ ਨੇ, ਪਰ ਅੱਜ ਇੱਥੇ ਪਹੁੰਚੇ ਨੇ, ਕਹਿੰਦੇ ਡੱਲੇਵਾਲ ਸਾਹਿਬ ਦਾ ਦੁੱਖ ਦੇਖਿਆ ਨਹੀਂ ਗਿਆ, ਤੇ ਉਹ ਜਿਹੜੇ ਲੋਕ ਉਹਨਾਂ ਦੇ ਮਗਰ ਲੱਗੇ ਨੇ ਉਹਨਾਂ ਨੂੰ ਕੀ ਕਹੋਗੇ ਵੀ ਹਲੇ ਵੀ ਮੌਕਾ?
ਹਾਂਜੀ, ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਆ ਹਜੇ ਵੀ ਮੌਕਾ ਵੀ ਜਿਵੇਂ ਇਹਨਾਂ ਨੂੰ ਦੁੱਖ ਲੱਗਿਆ ਬਾਈ, ਸੋਨੂੰ ਵੀ ਦੁੱਖ ਹੋਊਗਾ। ਜੇ ਤੁਸੀਂ ਪਹੁੰਚੋਗੇ, ਆਪਾਂ ਇਹਨਾਂ ਨੂੰ ਤਾਂ ਹੀ ਬਚਾਵਾਂਗੇ।
ਹਾਂਜੀ ਹਾਂ।
ਜੇ ਆਪਾਂ ਪਹੁੰਚਣਾ ਨਹੀਂ, ਬਚਾਵਾਂਗੇ ਕਿਵੇਂ?
ਅਸੀਂ ਤਾਂ ਬੈਠੇ ਆ, ਇਹਨਾਂ ਦੇ ਨਾਲ ਹੀ ਮਰਾਂਗੇ। ਜੇ ਇਹਨਾਂ ਦਾ ਹੋਊਗਾ, ਅਸੀਂ ਵੀ ਬੈਠਾਂਗੇ, ਮੈਂ ਵੀ ਬੈਠੂੰ। ਜੇ ਸਾਨੂੰ ਹੁਕਮ ਕਰੂਗੀ ਜਥੇਬੰਦੀਆਂ ਜਿਹੜੀਆਂ ਦੋਨੇ ਫਾਰਮਾਂ ਤੋਂ ਹੁਕਮ ਹੋਊਗਾ, ਅਸੀਂ ਵੀ ਮਰਨ ਵਰਤ ਤੇ ਬੈਠਣ ਨੂੰ ਤਿਆਰ ਆ।
ਇਹ ਤਾਂ ਜਥੇਬੰਦੀਆਂ ਦੀ ਆਪਾਂ ਗੱਲ ਕਰ ਲਈ, ਸਰਕਾਰਾਂ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ? ਕੇਂਦਰ ਦੀ ਮੈਂ ਬਾਅਦ ਚ ਗੱਲ ਕਰਦਾ, ਪਹਿਲਾਂ ਪੰਜਾਬ ਸਰਕਾਰ ਦੀ ਗੱਲ ਕਰੀਏ। ਪੰਜਾਬ ਦੀ ਹੱਦ ਦੇ ਵਿੱਚ ਆਪਾਂ ਬੈਠੇ ਹਾਂ, ਪੰਜਾਬ ਸਰਕਾਰ ਕਿਹੋ ਜਿਹਾ ਸਲੂਕ ਕਰ ਰਹੀ ਆ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਮੈਂ ਤਾਂ ਪੁਲ ਬਣ ਕੇ ਕੰਮ ਕਰ ਰਿਹਾ, 2-2 ਵਜੇ ਤੱਕ ਮੀਟਿੰਗਾਂ ਦੇ ਵਿੱਚ ਬੈਠਾ ਰਿਹਾ, ਕਿਸਾਨਾਂ ਦੇ ਚਲੋ ਮਸਲੇ ਦਾ ਹੱਲ ਨਹੀਂ ਹੋਇਆ। ਕਿਵੇਂ ਦੇਖਦੇ ਹੋ ਬਿਆਨਾਂ ਨੂੰ?
ਬਾਈ ਜੀ, ਗੱਲ ਸੁਣੋ, ਆਪਾਂ ਦੇਖਦੇ ਹੀ ਆ, ਜਿਵੇਂ ਕਦੇ ਮੰਤਰੀ ਜਾਂ ਸੰਤਰੀ ਦਾ ਕੁੱਤੇ ਨੂੰ ਕੁਛ ਹੋ ਜਾਵੇ, ਉਹਦੇ ਲਈ ਸਭ ਕੁਝ ਕਰ ਜਾਂਦੇ ਨੇ। ਇਸ ਦਾ ਬੰਦਾ ਮਰਿਆ, ਸ਼ੁਭ ਕਰਨ ਸਾਡਾ ਇੱਥੇ ਸ਼ਹੀਦ ਹੋਇਆ, ਸਾਡੀ ਧਰਤੀ ਤੇ ਆ ਕੇ ਸ਼ਹੀਦ ਹੋਇਆ। ਇਹ ਕਿੱਥੇ ਬੈਠਾ ਸੀ? ਇਹਦੀ ਫੋਰਸ ਕੀ ਕਰ ਰਹੀ ਸੀ? ਉਹ ਦੂਜੀ ਫੋਰਸ ਆ ਕੇ ਕਰ ਰਹੀ ਆ, ਸਭ ਕੁਝ ਕਰ ਰਹੀ ਆ।
ਕਹਿੰਦੇ ਅਣਪਛਾਤੇ ਵਿਅਕਤੀਆਂ ਤੇ ਮਾਮਲਾ ਦਰਜ ਕਰਿਆ, ਕਦੇ ਪੁਲਿਸ ਵੀ ਅਣਪਛਾਤੀ ਹੋਈ ਆ?
ਮੈਂ ਕਿਹਾ ਜੀ, ਇਹ ਤਾਂ ਭਗਵੰਤ ਮਾਨ ਜੀ ਦੱਸ ਸਕਦੇ ਨੇ, ਜਾਂ ਸਾਨੂੰ ਹੀ ਕਹਿ ਦੇਣ ਵੀ ਸ਼ੇਰੋ ਚੱਕ ਲੋ, ਅਸੀਂ ਕਰ ਦਿਆਂਗੇ। ਅਸੀਂ ਤਾਂ ਜਿਵੇਂ ਸ਼ਾਂਤੀਪੂਰਵਕ ਸੰਘਰਸ਼ ਲੜਨਾ, ਲੜੀ ਜਾ ਰਹੇ, ਜਾਨਾਂ ਜਿੰਨੀਆਂ ਲੈਣੀਆਂ ਨੇ ਭਗਵੰਤ ਮਾਨ ਤੇ ਮੋਦੀ ਨੇ, ਦੇਣ ਨੂੰ ਤਿਆਰ ਆ।
ਬਿਲਕੁਲ, ਤਾਂ ਕੁਰਬਾਨੀਆਂ ਕਹਿੰਦੇ ਅਸੀਂ ਦੇਣ ਨੂੰ ਤਿਆਰ ਹਾਂ। ਨੌਜਵਾਨ ਕੁਝ ਕਹਿਣਾ ਚਾਹੁੰਦਾ ਜੀ।
ਬਾਈ, ਮੇਰਾ ਖੇਤ ਹੈ ਨਾਲ ਇੱਥੇ।
ਪੰਜਾਬ ਦੀ ਹੱਦ 'ਚ?
ਹਾਂਜੀ, ਮੈਂ ਹਰਿਆਣੇ ਪਿੰਡੋਂ ਬਿਲੋਂਗ ਕਰਦਾ, ਠੇਕੇ ਤੇ ਲੈ ਰੱਖਿਆ। ਦੇਖੋ, ਮੇਰਾ ਕਿੰਨਾ ਨੁਕਸਾਨ ਹੋ ਰਿਹਾ। ਦੇਖੋ ਇੱਥੋਂ, ਦੇਖੋ, ਹੁਣ ਤਾਂ ਜਰਿਆ ਜਾਂਦਾ ਨਹੀਂ, ਲੇਕਿਨ ਮੈਂ ਆਪਣੇ ਪੰਜਾਬੀ ਭਾਈਆਂ ਨਾਲ ਆ। ਕਿਉਂਕਿ ਦੇਖੋ, ਔਖਾ ਹੀ ਹੁੰਦਾ ਦੇਖੋ ਜਦੋਂ ਆਪਣੀ ਫਸਲ ਉਜੜਦੀ ਹੈ। ਮੈਂ ਇਹ ਕਹਿੰਦਾ ਬਾਈਆਂ ਨੂੰ ਵੀ ਇੱਥੇ ਤੰਬੂ ਲਾਓ ਬਈ।